ਸਾਥਿਓ ਕੱਲ ਤੁਸੀਂ ਸਾਰਿਆਂ ਨੇ ਪਾਰਲੀਮੈਂਟ ਦੇ ਵਿੱਚ ਦੇਖਿਆ ਕਿ ਨੇਤਾ ਪ੍ਰਤੀਪક્ષ ਜਿਹੜਾ ਵਿਰੋਧੀ ਧਰ ਦਾ ਨੇਤਾ ਜਿਹੜਾ ਕਿ ਅੱਜ ਕੱਲ ਸੰਵਿਧਾਨਿਕ ਜ਼ਿੰਮੇਵਾਰੀ ਜੈਤ ਕੋਲ ਪਹਿਲੀ ਵਾਰ ਉਹਨਾਂ ਨੂੰ ਮਿਲੀ ਹੈ ਔਰ ਜਿਸ ਤਰੀਕੇ ਦੀ ਉਹਨਾਂ ਦੀ ਕਾਰਗੁਜ਼ਾਰੀ ਕੱਲ ਪਾਰਲੀਮੈਂਟ 'ਚ ਦੇਖਣ ਨੂੰ ਮਿਲੀ ਉਦੇ ਚਤੇ ਪਹਿਲੇ ਚ ਕੋਈ ਇੰਤਜ਼ਾ ਜ ਕੋਈ ਜਿਆਦਾ ਫਰਕ ਨਹੀਂ ਕਿਉਂਕਿ ਜਿੰਨਾ ਗੈਰ ਜ਼ਿੰਮੇਵਾਰ ਆ ਨਾ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਕੱਲ ਦੀ ਉਹ ਸਾਰੀ ਭਾਸ਼ਣ ਰੱਖਿਆ ਇੱਕ ਤਾਂ ਉਹਦੀਆਂ ਚ ਮर्याਦਾਵਾਂ ਨੂੰ ਤਾਰ ਤਾਰ ਕੀਤਾ ਪਦ ਜਿਹੜੀ ਪਦ ਗਰਮਾਂ ਦੀ ਵੀ ਜਿਹੜੀ ਗੱਲ ਜਿਹੜੀ ਉਹਨੂੰ ਵੀ ਉਹਦੀ ਗਰਮਾਂ ਨੂੰ ਵੀ ਘਟਾਇਆ ਔਰ ਨਾਲ ਨਾਲ ਜਿਹੜੀ ਸਾਡੇ ਸਭ ਤੋਂ ਵੱਡੀ ਜਿਹੜੀ ਸੀ ਕਿ Hindu ਧਰਮ ਨੂੰ ਅਸਤਿਆ ਤੇ ਅਹਿੰਸਾ ਦਾ ਰੱਖਿਆ ਕਿ ਜਿਹੜੇ ਆਪਣੇ ਆਪ ਨੂੰ Hindu ਕਹਿੰਦੇ ਆ ਉਹ ਨਫਰਤ ਫਲਾਉਂਦੇ ਆ ਉਹ ਅਹਿੰਸਾ ਕਰਦੇ ਆ ਅਸਤਿਆਵਾਦੀ ਹੈ ਐਸਾ ਬੜਾ ਜਾਨੀ ਇਹ ਕਹਿ ਸਕਦੇ ਆ ਕਿ ਅਸੀਂ Hindu ਧਰਮ ਦੇ ਮੰਨਣ ਵਾਲਿਆਂ ਦੀ ਪੂਰੀ ਤਰ੍ਹਾਂ ਉਹਨਾਂ ਨੇ ਇੱਕ અપਮਾਨ ਕੀਤਾ ਹੈ। ਔਰ ਇਹ ਪਹਿਲੀ ਵਾਰ ਸਾਨੂੰ Hinduਾਂ ਨੂੰ ਉਹ ਇਸ ਤਰੀਕੇ ਦਾ ਕਹਿਣ ਵਾਲੇ ਜਦਕਿ ਕਾਂਗਰਸ ਦੀ ਪ੍ਰਤੀ ਜਿਹੜੀ ਆ ਉਹ ਹਮੇਸ਼ਾ ਨਫ਼ਰਤ ਫੈਲਾਉਣ ਦੀ ਰਹੀ ਹੈ ਹਮੇਸ਼ਾ ਉਹਨਾਂ ਦੀ ਨਫ਼ਰਤ ਜਿਹੜੀ ਆ ਉਹਦੀ ਪ੍ਰਵਤੀ ਰਹੀ ਹੈ ਔਰ ਜੇ ਅਸੀਂ ਇਹ ਕਹਿ ਲਈਏ ਕਿ ਦੇਸ਼ ਦੀ ਵੰਡ ਵੀ ਅਗਰ ਹੋਈ ਤਾਂ ਉਹ ਵੀ ਕਾਂਗਰਸੀਆਂ ਦੀ ਉਸ ਜਿਹੜੀ ਆ ਮਨਸ਼ਾ ਜਿਹੜੀ ਸੀਗੀ ਨਫ਼ਰਤ ਫੈਲਾਉਣ ਦੀ ਮਨਸ਼ਾ ਨੂੰ ਔਰ ਸੱਤਾ ਹਥਿਆਉਣ ਦੀ ਮਨਸ਼ਾ ਨੂੰ ਲੈ ਕੇ ਉਹਨਾਂ ਦੇ ਲਈ ਜਿਹੜੀ ਉਸ ਤਰੀਕੇ ਦੇ ਨਾਲ ਦੇਸ਼ ਦੀ ਵੰਡ ਹੋਈ ਔਰ ਦੂਸਰੀ ਜਿੰਨੇ ਵੀ ਅਸੀਂ ਦੇਖੇ ਤੇ 1984 ਦਾ ਜਿਹੜਾ ਦੰਗੇ ਹੋਏ ਜਿਸ ਤਰੀਕੇ ਨਾਲ ਇੱਕ ਤਰਫਾ ਜਿਹੜੀ ਮੌਬਲਿੰਗ ਚਿੰਗ ਅਸੀਂ ਕਹਦੇ ਹਈ ਹੋਈ ਉਹ ਵੀ ਕਾਂਗਰਸ ਦੀ ਨਫ਼ਰਤ ਦੀ ਕਾਰਨ ਹੋਏ। ਔਰ ਜਿਸ ਤਰੀਕੇ ਨਾਲ ਸਿੱਖ ਸਮਾਜ ਦੇ ਉੱਤੇ ਉਹਨਾਂ ਨੇ ਜਿਹੜੇ ਅਟੈਕ ਕੀਤੇ ਲੋਕ ਟਾਇਰ ਪਾ ਕੇ ਜਿਹੜਾ ਜਲਾਇਆ ਗਿਆ ਕੇਸ ਕਤਲ ਕੀਤੇ ਬਹੁਤ ਸਾਰੀਆਂ ਘਟਨਾਵਾਂ ਤੋਂ ਤੁਸੀਂ ਜਾਣੂ ਆ। ਉਹ ਵੀ ਇੱਕ ਜਿਹੜੀ ਕਾਂਗਰਸ ਦੀ ਨਫ਼ਰਤ ਦੇ ਕਾਰਨ ਜਿਹੜਾ ਦੇਸ਼ ਦੇ ਵਿੱਚ ਹੋਇਆ। ਔਰ ਜਦਕੀ ਜਦੋਂ ਦੀ ਮੋਦੀ ਜੀ ਦੀ ਸਰਕਾਰ ਆਈ ਹੈ ਤੁਸੀਂ ਇਹ ਦੇਖਦੇ ਹੋ ਕਿ ਕਿਤੇ ਵੀ ਕੋਈ ਕ੍ਰਿਮਨਲ ਦੰਗੇ ਨਹੀਂ ਹੋਏ। ਕਿਤੇ ਵੀ ਦੋ ਸੰਪਰਦਾਇਕ ਦੰਗੇ ਨਹੀਂ ਹੋਏ। ਜਦਕੇ ਜਦੋਂ ਤੱਕ ਕਾਂਗਰਸ ਦੀ ਸਰਕਾਰ ਰਹੀ ਹੈ ਤੇ ਕਿਸ ਤਰੀਕੇ ਨਾਲ ਸੰਪਰਦਾਇਕ ਦੰਗੇ ਹੁੰਦੇ ਰਹੇ। ਔਰ ਇਹ ਜਿਹੜੀ ਦੇਸ਼ ਦੀ ਰਾਜਨੀਤੀ ਉਹ ਨਫ਼ਰਤ ਦੇ ਉੱਤੇ ਕਰਦੇ ਰਹੇ। ਅੱਜ ਜੇ ਭਾਈਚਾਰਕ ਸਾਂਝ ਨੂੰ ਬਧਾਇਆ ਤਾਂ ਮਾਨਜੋ ਕੋ ਮੋਦੀ ਜੀ ਨੇ ਬਧਾਇਆ ਔਰ ਇਸ ਸਾਂਝ ਦੇ ਬਧਨ ਕਰਕੇ ਹੀ ਹੱਲੇ ਤੱਕ ਕਿਤੇ ਵੀ ਕੋਈ ਵੀ ਦੰਗੇ ਜਿਹੜੇ ਇਸ ਤਰੀਕੇ ਨੂੰ ਲੈ ਕੇ ਨਹੀਂ ਹੋਏ ਇਹ ਜਿਹੜੀ ਇੱਕ ਦੇਸ਼ ਦੀ ਜਿੱਥੇ ਕਮਾਂਡ ਸੰਭਾਲਦੇ ਮੋਦੀ ਜੀ ਦੀ ਔਰ ਕਾਂਗਰਸ ਦੀ ਕਾਰਗੁਜ਼ਾਰੀ ਤੇ ਜਿਹੜਾ ਫਰਕ ਰਿਹਾ ਔਰ ਕਾਂਗਰਸ ਨੇ ਜਿਹੜਾ ਅੱਜ ਇਸ ਤਰੀਕੇ ਨਾਲ ਕੀਤਾ ਔਰ ਕੱਲਿਓ ਜਦੋਂ ਜਿਹੜੀ ਉਹ ਗਰਮਾ ਦਾ ਭੰਗ ਕਰ ਰਹੀ ਸੀ ਤੇ ਬਾਕੀ ਸਾਰੇ ਕਾਂਗਰਸੀ ਜਿਹੜੇ ਸੀ ਉਹਨਾਂ ਦੇ ਨਾਲ ਉਹਦਾ ਜਿਹੜਾ ਸਹਿਯੋਗ ਕਰ ਰਿਹਾ ਸੀ ਔਰ ਜਿਹਦੇ ਚ ਅਸੀਂ ਦੇਖਿਆ ਕਿ ਉਹਨਾਂ ਨੇ ਝੂਠ ਬੋਲੇ ਚਾਹੇ ਉਹ ਕਿਸਾਨਾਂ ਨੂੰ ਲੈ ਕੇ ਅਗਨੀਵੀਰ ਨੂੰ ਲੈ ਕੇ ਔਰ ਜਿਹੜੇ ਹੋਰ ਜਿਹੜੇ ਅਯੋਧਿਆ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਝੂਠ ਬੋਲੇ ਗਏ ਔਰ ਉਹਦੇ ਚ ਸਭ ਤੋਂ ਪਹਿਲਾਂ ਤਾਂ ਜਿਹੜਾ ਮੈਂ ਕਹਾਂਗਾ ਕਿ ਹਿੰਦੂਆਂ ਨੂੰ ਲੈ ਕੇ ਜਿਹੜਾ ਉਹਨਾਂ ਨੇ ਜਿਹੜੀ ਨਫ਼ਰਤ ਦੀ ਗੱਲ ਕੀਤੀ ਜਿਹਦੇ ਚ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਉਹਦਾ ਜਿਹੜੀ ਸਾਨੂੰ ਕਹਿਣ ਵਾਲੇ ਉਹ ਆਪਣੇ ਮੰਡੇ ਥੱਲੇ ਜਿਹੜਾ ਛੋਟਾ ਫੇਰਨ ਤੇ ਉਹਨਾਂ ਨੂੰ ਜਿਹੜਾ ਪਤਾ ਲੱਗੇ 1984 ਦੇ ਦੰਗੇ ਦੀ ਵੀ ਗੱਲ ਕਰਦੇ ਅੱਜ ਜਦੋਂ ਉਹਨਾਂ ਦੀਆਂ ਜੁੜੀ 99 ਸੀਟਾਂ ਵੀ ਆ ਗਈਆਂ ਪਰ ਜਿਹੜਾ ਵਿਵਹਾਰ ਦੇ ਵਿੱਚ ਕਿਤੇ ਫਰਕ ਨਹੀਂ ਪਿਆ ਉਹ ਨਫ਼ਰਤ ਜਿਹੜੀ ਉਹਨਾਂ ਦੇ ਵਿਵਹਾਰ ਚ ਝੂਠ ਬੋਲਣਾ ਲੋਕਾਂ ਨੂੰ ਗੁੰਮਰਾਹ ਕਰਨਾ ਔਰ ਇਸ ਤੋਂ ਇਲਾਵਾ ਕਿਤੇ ਵੀ ਉਹਨਾਂ ਚ ਫਰਕ ਨਹੀਂ ਆਇਆ ਔਰ ਜਿੱਥੇ ਤੱਕ ਕਹਿ દઈએ ਕਿ ਤੁਸੀਂ ਜਦੋਂ ਕੋਈ ਹਿੰਦੂਆਂ ਦੇ ਖਿਲਾਫ ਹੁੰਦੀ ਗੱਲ ਤੇ ਕੋਈ ਨਹੀਂ ਬੋਲਦਾ ਇਹ ਕੋ ਤੁਸੀਂ ਦੇਖਿਆ ਹੁਣ ਤਾਮਿਲਨਾਡ ਚ ਹੋਇਆ ਤਾਮਿਲਨਾਡ ਦੇ ਉਹ ਚੀਫ ਮਿਨਿਸਟਰ ਨੇ ਵੀ ਹਿੰਦੂਆਂ ਦੇ ਪ੍ਰਤੀ ਜਿਹੜੀ ਆਪਣੀ ਸਟਾਲਿਨ ਦੀ ਸਟਾਲਿਨੀ ਸੀ ਨਾ ਉਹਨਾਂ ਨੇ ਆਪਣਾ ਬਿਆਨ ਦਿੱਤਾ ਉਦੋਂ ਵੀ ਇਹ ਇਹਨਾਂ ਦੀ ਪਾਰਟੀ ਦਾ ਉਹ ਹਿੱਸਾ ਸੀ ਮਲੋ ਗੱਡਬੰਦਨ ਦਾ ਇਥੇ ਇਹਨਾਂ ਨੇ ਕਿਤੇ ਉਹਨੂੰ ਨੂੰ ਕਿਤੇ ਉਹਦਾ ਵਿਰੋਧ ਨਹੀਂ ਇੱਕ ਸ਼ਬਦ ਨਹੀਂ ਬੋਲਿਆ ਬੰਗਾਲ ਦੇ ਵਿੱਚ ਜਿੱਥੇ ਹਿੰਦੂਆਂ ਦੇ ਉੱਤੇ ਤੱਕ ਹੁੰਦੇ ਤੇ ਕਿਤੇ ਇੱਕ ਸ਼ਬਦ ਕਾਂਗਰਸ ਦਾ ਕੋਈ ਵੀ ਲੀਡਰ ਨਹੀਂ ਬੋਲਦਾ ਇਸ ਤੋਂ ਇਲਾਵਾ ਜਿੱਥੇ ਵੀ ਦੇਸ਼ ਦੇ ਵਿੱਚ ਜਾਨੀ ਤਾਮਿਲਨਾਡ ਦੀ ਹਾਜੀਬੁੱਲ ਤਾਹਿਰ ਸੀ ਦੀ ਮੰਨਸ਼ਾ ਜਿਹੜੀ ਸੀ ਉਹ ਵੀ ਤੁਸੀਂ ਦੇਖੀ ਹੈ ਕੇਰਲਾ ਦੇ ਵਿੱਚ ਜਿਸ ਤਰੀਕੇ ਨਾਲ ਹਿੰਦੂਆਂ ਦੇ ਖਿਲਾਫ ਜਿਹੜੀ ਉਹ ਦੰਗੇ ਹੋਏ ਜਾਂ ਉਹਨਾਂ ਤੇ ਅਤਿਆਚਾਰ ਹੋਏ ਔਰ ਉਹ ਸਾਰੀਆਂ ਜਿਹੜੀਆਂ ਤੁਸੀਂ ਚੀਜ਼ਾਂ ਦੇਖੀਆਂ ਉਹਦੇ ਤੇ ਕੋਈ ਨਹੀਂ ਬੋਲਿਆ ਹੁਣ ਦੂਸਰੀ ਗੱਲ ਇਹ ਕਾਂਗਰਸ ਜਿਹੜੀ ਹੈ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੇ ਬਿਆਨ ਕਰਦੀ ਆਈ ਹੈ 2010 ਦੇ ਵਿੱਚ ਵੀ ਜਿਹੜਾ ਪੀਚਿਤੰਬਰਮ ਨੇ ਵੀ ਇੱਕ ਜਿਹੜਾ ਇਹਨੂੰ ਹਿੰਦੂਆਂ ਨੂੰ ਅਤਵਾਦੀ ਕਿਹਾ ਸੀ ਇਹ ਅਜ ਤੋਂ ਨਹੀਂ ਮਤਲਬ ਪਹਿਲਾਂ ਤੋਂ ਹੀ ਇਹ ਟਾਰਗੇਟ ਕਰਕੇ ਆਏ ਹਿੰਦੂਆਂ ਨੂੰ ਔਰ 2013 ਚ ਜਿਹੜਾ ਸੁਸ਼ੀਲ ਕੁਮਾਰ ਸ਼ਿੰਦੇ ਨੇ ਵੀ ਹਿੰਦੂਆਂ ਨੂੰ ਜਿਹੜਾ ਆ ਅਤੰਗਵਾਦੀ ਕਿਹਾ ਸੀ ਔਰ ਇੱਥੇ ਤੱਕ ਕਿ 2021 ਚ ਵੀ ਜਿਹੜਾ ਰਾਹੁਲ ਗਾਂਧੀ ਨੇ ਕਹਿ ਦਿੱਤਾ ਸੀ ਕਹਿੰਦੇ ਇਹ ਹਿੰਦੂਆਂ ਨੂੰ ਜਿਹੜਾ ਆ ਦੇਸ਼ ਤੋਂ ਬਾਹਰ ਕੱਢ ਦੇਣਾ ਇਹ ਜਿਹੜੀ ਆਥੈਂਟਿਕ ਜਿਹੜੀ ਉਹਦੇ ਸੀਗੀ ਔਰ ਉਹਨਾਂ ਨੇ ਪੂਰੇ ਹਿੰਦੂਆਂ ਦੀ ਜਿਹੜੀ ਆ ਇੱਕ ਤਰੀਕੇ ਨਾਲ અપਮਾਨ ਕੀਤਾ ਔਰ ਹਿੰਦੂਆਂ ਨੂੰ ਕਿਤੇ ਨਾ ਕਿਤੇ ਦੋਸ਼ੀ ਠਰਾਉਣ ਦੀ ਇਸ ਪੋਜੀਸ਼ਨ ਦੇ ਵਿੱਚ ਹੀ ਰਹੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਰਾਜਨੀਤੀ ਜਿਹੜੀ ਆ ਉਹ ਨਫ਼ਰਤ ਦੀ ਜਿਹੜੀ ਰਾਜਨੀਤੀ ਕਰਦੇ ਰਹੇ ਔਰ ਹਮੇਸ਼ਾ ਜਿਹੜੀ ਆ ਉਹ ਕਹਿੰਦਾ ਭਾਗ ਰਾਜਨੀਤਿਕ ਤੌਰ ਤੇ ਤੇ ਆਪਣੀਆਂ ਰੋਟੀਆਂ ਸੇਕਣਾ ਔਰ ਨਫਰਤ ਫੈਲਾਉਣ ਦਾ ਕੰਮ ਕੀਤਾ ਔਰ ਇਸ ਤੋਂ ਪਹਿਲਾਂ ਜਿਹੜੀ ਹੈ ਮੈਂ ਜੇ ਕਹਾ ਕਿ 20 ਫਰਵਰੀ ਨੂੰ ਜਿਹੜਾ 2013 ਨੂੰ ਸੁਸ਼ੀਲ ਕੁਮਾਰ ਸਿੰਦੇ ਜਿਹੜਾ ਸੀਗਾ ਉਹਨੇ ਵੀ ਕਿਹਾ ਸੀ ਕਿ ਆਰਐਸਐਸ ਤੇ ਭਾਜਪਾ ਜਿਹੜੀ ਆ ਇਹ ਹਿੰਸਕਾ ਅਤਵਾਦੀ ਇਦਾਂ ਦੀ ਕਿਹਾ ਸੀ ਔਰ ਜਦੋਂ ਉਹਨਾਂ ਨੂੰ ਕਿਹਾ ਸੀ ਕਿ ਪਾਰਲੀਮੈਂਟ ਕਿਹਾ ਸੀ ਕਿ ਤੁਸੀਂ ਤੱਥ ਪੇਸ਼ ਕਰੋ ਤਾਂ ਫਿਰ ਤਾਥ ਨੇ ਪੇਸ਼ ਕਰਕੇ ਆਏ ਕਿਤੇ ਸੀ ਔਰ ਉਹਨੇ ਪਾਰਲੀਮੈਂਟ ਦੇ ਵਿੱਚ ਉਹਦੀ ਮਾਫੀ ਮੰਗੀ ਸੀ 2013 ਚ ਔਰ ਅੱਜ ਜਿਹੜਾ ਆ ਹੁਣ ਅੱਜ ਤੁਸੀਂ ਦੇਖਿਆ ਕਿ ਉਹ ਰਾਹੁਲ ਗਾਂਧੀ ਜੀ ਭਗਵਾਨ ਸ਼ਿਵ ਦੇ ਵੀ ਚਿੱਤਰ ਦਿਖਾ ਰਹੇ ਗੁਰੂ ਨਾਨਕ ਦੇਵ ਜੀ ਦਾ ਵੀ ਚਿੱਤਰ ਦਿਖਾਇਆ ਜਦ ਕਿ ਇੱਕ ਮਰਿਆਦਾਵਾਂ ਹੁੰਦੀਆਂ ਕਿ ਪਾਰਲੀਮੈਂਟ ਦੇ ਵਿੱਚ ਅਸੀਂ ਇਸ ਤਰੀਕੇ ਦਾ ਨਹੀਂ ਕਰ ਸਕਦੇ ਔਰ ਇਹ ਵੀ ਉਹਨੂੰ ਕਿਹਾ ਕਿ ਇਸ ਤਰੀਕੇ ਨਾਲ ਚਿੱਤਰ ਨੂੰ ਰੱਖਣਾ ਇਹ ਭਗਵਾਨ ਦਾ ਅਪਮਾਨ ਹੈ ਇਮ ਜਿਹੜੀ ਅਸੀਂ ਕਹਿ ਸਕਦੇ ਆ ਕਿ ਅਸੀਂ ਉਹਨਾਂ ਦੀ અપਮਾਨ ਕਰ ਰਹੇ ਸੀਗੇ ਉਹਨਾਂ ਨੂੰ ਬਾਰ ਬਾਰ ਕਿਹਾ ਕਿ ਜਿਸ ਤਰੀਕੇ ਨਾਲ ਰੱਖ ਰਹੇ ہیں ਜਿਸ ਤਰੀਕੇ ਨਾਲ ਕਰ ਰਹੇ ہیں ਇਹ ਭਗਵਾਨਾ ਭਗਵਾਨ ਜਾਂ ਗੁਰੂ ਨਾਨਕ ਦੇਵ ਜੀ ਦੀ ਫੋਟੋ ਨੂੰ ਆਪਾਂ ਇਸ ਤਰੀਕੇ ਨਾਲ ਨਹੀਂ ਕਰ ਸਕਦੇ ਪਰ ਫਿਰ ਵੀ ਉਹਦੇ ਤੇ ਕੋਈ ਅਸਰ ਨਹੀਂ ਹੋਇਆ ਇਹ ਵੀ ਤੁਸੀਂ ਜਿਹੜਾ ਦੇਖਣਾ ਔਰ ਬਾਰ ਬਾਰ ਕਹਿਣ ਦੇ ਬਾਵਜੂਦ ਵੀ ਉਹਦੇ ਤੇ ਅਸਰ ਨਹੀਂ ਹੋਇਆ ਔਰ ਇੱਥੇ ਜਿਹੜੀ ਹੈ ਅੱਗੇ ਮੈਂ ਕਹਾ ਕਿ ਕਰਨਾਟਕ ਦਾ ਜਿਹੜਾ ਕਾਂਗਰਸ ਦਾ ਪ੍ਰਧਾਨ ਹੈ ਉਹਨੇ ਵੀ ਜਿਹੜਾ ਸਤੀਸ਼ ਜਾਕਰ ਹੋਲੀ ਉਹਨੇ ਵੀ ਹਿੰਦੂਆਂ ਨਾਲ ਜਿਹੜਾ ਉਹਦੇ ਅਪਸ਼ਬਦ ਬੋਲੇ ਔਰ ਇੱਥੋਂ ਤੱਕ ਕਿ ਜਦੋਂ ਭਾਰਤ ਜੋੜੋ ਯਾਤਰਾ ਚੱਲ ਰਹੀ ਸੀ ਔਰ ਉਹਦੇ ਵਿੱਚ ਜਾਰਜ ਪਨੇਤਰਾ ਪਨੇਤਰਿਆ ਨੇ ਵੀ ਜਿਹੜਾ ਆ ਕਿਹਾ ਸੀ ਕਿ ਭੀ ਭਾਰਤ ਦੀ ਧਰਤੀ ਹਿੰਦੂਆਂ ਕਰਕੇ ਅਪਵਿੱਤਰ ਹੋ ਗਈ ਆ ਯਾਨੀ ਇੱਥੇ ਤੱਕ ਅਪਮਾਨ ਕਰਦੇ ਆ कि હિન્દુਾਂ ਦੇ ਇੱਥੇ ਅਪਮਾਨਿਤ ਹੋ ਗਈ ਆ ਔਰ ਇਸ ਕਰਕੇ ਮੈਂ ਧਰਤੀ ਤੇ ਸਿੱਧਾ ਪੈਰ ਨਹੀਂ ਰੱਖਦਾ ਕਿ ਮੈਂ ਪਵਿੱਤਰ ਨਾ ਹੋ ਜਾਵਾਂ ਮੈਂ ਜੁੱਤੇ ਪਾ ਕੇ ਕੰਦਾ ਚੱਲਦਾ ਯਾਨੀ ਇਸ ਤਰੀਕੇ ਦੀ ਸ਼ਬਦਾਵਲੀ ਬੋਲਣ ਵਾਲੇ ਅੱਜ ਉਹ ਜਿਹੜੇ ਦੂਸਰੇ ਪਾਸੇ ਸਾਨੂੰ ਪਾਰਲੀਮੈਂਟ ਦੇ ਵਿੱਚ ਝੂਠ 세 ਬੋਲ ਕੇ ਔਰ ਨਫ਼ਰਤ ਦੀ ਜਿਹੜੀ ਆ ਔਰ ਇੱਥੋਂ ਤੱਕ ਵੀ ਉਹਨਾਂ ਨੇ ਕਿਹਾ ਸੀ ਕਿ ਮੈਂ ਬੂਟ ਪਾ ਕੇ ਚੱਲਦਾ ਔਰ ਨਾਲੇ ਕਿਹਾ ਸੀ ਕਿ ਹਿੰਦੂ ਜਿਹੜੇ ਆ ਇਹ ਕੋਰੋਨਾ ਵਾਇਰਸ ਵਰਗੇ ਇਹਦਾ ਨਾ ਖਤਮਾ ਕਰਨਾ ਪੈਣਾ ਸੋ ਇਹ ਇੱਕ ਤਰੀਕੇ ਦੀ ਸ਼ੁਰੂ ਤੋਂ ਹੀ ਹਿੰਦੂਆਂ ਦੇ ਪ੍ਰਤੀ ਇੱਕ ਜਿਹੜੀ ਭਾਵਨਾ ਆ ਉਹ ਬੜੀ ਮੰਦ ਭਾਵਨਾ ਜਿਹੜੀ ਲੈ ਕੇ ਚੱਲਣ ਡੇ ਆ ਔਰ ਇਹ ਬਾਰ ਬਾਰ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਜਿਹੜੀ ਉਸ ਤਰੀਕੇ ਦਾ ਉਹਦੀ ਪਾਲਣਾ ਨਹੀਂ ਕੀਤੀ ਮਰਿਆਦਾਵਾਂ ਦੀ ਪਾਲਣਾ ਨਹੀਂ ਕੀਤੀ ਹੁਣ ਜੇ ਜਿੱਥੇ ਤੱਕ ਮੈਂ ਕਿਹਾ ਕਿ ਉਹਨਾਂ ਦੀ ਫੋਟੋਆਂ ਦੇ ਉੱਤੇ ਚਿੱਤਰ ਜਿਹੜੇ ਆ ਬਾਰ ਬਾਰ ਕਹਿਣ ਦੇ ਬਾਵਜੂਦ ਵੀ ਨਹੀਂ ਹੈ ਹੁਣ ਇੱਕ ਪਾਸੇ ਤੋਂ ਪ੍ਰਭਾਨ ਸ਼ੰਕਰ ਜੀ ਦੀ ਗੱਲ ਕਰਦਾ ਗੁਰੂ ਨਾਨਕ ਦੇਵ ਜੀ ਦੀ ਗੱਲ ਕਰਦਾ ਪਰ ਤੁਸੀਂ ਐਤ ਕੀ ਸ਼ਪਤ ਲੈਂਦਿਆਂ ਦੇਖਿਆ ਹੋਣਾ ਸਾਰੇ ਜਿੰਨੇ ਜਿਹੜੇ ਸ਼ਪਤ ਲੈਂਦੇ ਸੀ ਉਹਨੇ ਈਸ਼ਵਰ ਦੀ ਸੌ ਲੈ ਕੇ ਖਾ ਕੇ ਕੀਤੀ ਹੈ ਅਜੇ라 ਕਿਸੇ ਨੇ ਵੀ ਕਰਨਾ ਹੋਏ ਚੈੱਕ ਕਰਨਾ ਹੋਏ ਤੇ ਚੈੱਕਲ ਨਹੀਂ ਤਾਂ ਮੈਂ ਜ਼ਿਲ੍ਹਾ ਪ੍ਰਧਾਨ ਜੀ ਨੂੰ ਕਿਹਾ ਤੁਹਾਨੂੰ ਵੀਡੀਓ ਵੀ ਭੇਜ ਦੇਣਗੇ ਉਹਨੇ ਆਪਣੀ ਸੌ ਦੇ ਵਿੱਚ ਵੀ ਕਿਤੇ ਈਸ਼ਵਰ ਦਾ ਸ਼ਬਦ ਇਸਤੇਮਾਲ ਨਹੀਂ ਕੀਤਾ ਈਸ਼ਵਰ ਦੀ ਗੱਲ ਤਾਂ ਉੱਥੇ ਕਰਦਾ ਹੈ ਕਿ ਆਪ ਜਿਹੜੇ ਈਸ਼ਵਰ ਦੇ ਉੱਤੇ ਕਿਤੇ ਵੀ ਉਹਦਾ ਫੇਥ ਹੀ ਨਹੀਂ ਹੈ ਔਰ ਇਸ ਕਰਕੇ ਉਹ ਜਿਹੜੀ ਅਮਰਿਆਦਾ ਜਿਹੜੀ ਆ ਜਾਂ ਉਹਨਾਂ ਦੇ અપਮਾਨ ਕਰ ਰਿਆ ਸੀ ਉਹ ਤੇ ਕਿਉਂਕਿ ਉਹਨੂੰ Hindu ਧਰਮ ਜਾਂ ਗੁਰੂਆਂ ਦੀ ਜਾਂ ਰੱਬ ਦੀ ਈਸ਼ਵਰ ਦੀ ਉਹਨੂੰ ਮਹਿਮਾ ਦਾ ਨਹੀਂ ਪਤਾ ਇਸ ਕਰਕੇ ਸ਼ਾਇਦ ਉਹਦੀ ਉਹਦੀ ਭਾਵਨਾ ਜਿਹੜੀ ਆ ਉਹ ਇਸ ਤਰੀਕੇ ਦੀ ਨਹੀਂ ਰਹੀ ਜਿੱਥੇ ਤੱਕ ਝੂਠ ਦੀ ਗੱਲ ਕਰੀ ਅੱਗੇ ਆ ਉਹਨਾਂ ਨੇ ਅਗਨੀਵੀਰ ਦੇ ਉੱਤੇ ਵੀ ਕਿਹਾ ਕਿ ਅਗਨੀਵੀਰ ਜਿਹੜਾ ਆ ਉਹ ਉਹਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ ਜਦ ਕਿ ਬਰਬਦ ਉਹਨਾਂ ਨੂੰ ਜਿਹੜੇ ਸਾਡੇ ਰੱਖਿਆ ਮੰਤਰੀ ਸੀ ਉਹਨਾਂ ਨੇ ਵੀ ਖੜੇ ਹੋ ਕੇ ਜਿਹੜਾ ਉਹਨਾਂ ਨੂੰ ਟੋਕਿਆ ਕਿ ਤੁਸੀਂ ਇਹ ਗਲਤ ਕਰ ਰਹੇ ਹੋ ਔਰ ਬਿਨਾਂ ਜਾਣਕਾਰੀ ਤੋਂ ਗਲਤ ਕਰ ਰਹੇ ਹੋ ਤੁਹਾਡੇ ਕੋਲ ਇਹਦੀ ਕੋਈ ਜਾਣਕਾਰੀ ਨਹੀਂ ਹੈਗੀ ਔਰ ਬਿਨਾਂ ਜਾਣਕਾਰੀ ਤੋਂ ਪਾਰਲੀਮੈਂਟ ਦੇ ਵਿੱਚ ਘਟੋ-ਘਟ ਨਹੀਂ ਬੋਲਣਾ ਚਾਹੀਦਾ ਕਿਉਂਕਿ ਅਸੀਂ ਜਿਹੜਾ ਕਿ ਭਾਰਤ ਸਰਕਾਰ ਕਿਸੇ ਵੀ ਅਗਨੀਵੀਰ ਦੀ ਸ਼ਹਾਦਤ ਦੇ ਉੱਤੇ ਸ਼ਹੀਦ ਹੋਣ ਦੇ ਉੱਤੇ 1 ਕਰੋੜ ਰੁਪਇਆ ਉਹਨਾਂ ਦੇ ਪਰਿਵਾਰ ਨੂੰ ਦਿੱਤਾ ਜਾਂਦਾ ਇਹ ਉੱਤੇ ਉਹਨਾਂ ਨੇ ਪਾਰਲੀਮੈਂਟ 'ਚ ਕਿਹਾ। ਔਰ ਇਹ ਵੀ ਕਿਹਾ ਕਿ ਬਾਅਦ ਦੇ ਵਿੱਚ ਦੂਸਰੇ ਪਾਰਲੀਮੈਂਟਰੀ ਫਿਰ ਜਿਹੜੇ ਮਨਿਸਟਰ ਸੀ ਜਾਂ ਦੂਸਰੇ ਕਿਰਨਜੀਤ ਸਿੰਘ ਜੀ ਨੇ ਵੀ ਕਿਹਾ ਕਿ ਭਈ ਜਾਂ ਤਾਂ ਤੁਸੀਂ ਇਹ ਸਾਬਤ ਕਰੋ ਕਿਉਂਕਿ ਪਾਰਲੀਮੈਂਟ ਦਾ ਇੱਕ ਨਿਯਮ ਹੈ ਕਿ ਅਗਰ ਤੁਸੀਂ ਕੋਈ ਗੱਲ ਕਹਿਨੇ ਆ ਤੱਥਾਂ ਦੇ ਉੱਤੇ ਕਹਿਨੇ ਕਿਸੇ ਤੇ ਰੋਪ ਲਗਾਉਣੇ ਆ ਤੇ ਤੁਹਾਨੂੰ ਉਹ ਗੱਲ ਸਾਬਿਤ ਕਰਨੀ ਪੈਂਦੀ ਹੈ ਜੇ ਸਾਬਿਤ ਨਹੀਂ ਕਰਦੇ ਤਾਂ ਫਿਰ ਤੁਹਾਨੂੰ ਮਾਫੀ ਮੰਗਣੀ ਪੈਂਦੀ ਹੈ ਔਰ बार-बार ਇਹ ਕਿਹਾ ਕਿ ਤੂੰ ਇਹ ਝੂਠ ਬੋਲ ਰਿਹਾ ਜਾਂ ਤੇ ਸਾਬਿਤ ਕਰ ਜਾਂ ਮਾਫੀ ਮੰਨ ਪਰ ਉਹ ਕਿਉਂਕਿ ਗਰਮਾਂ ਦੇ ਵਿੱਚ ਉਹਨਾਂ ਦੀ ਕੋਈ ਨਾਂ ਦੀ ਮर्यादा ਦੀ ਨਾਂ ਦੀ ਸੀ ਨਹੀਂ ਉਹ ਲੱਗਾ ਸੀ ਵੀ ਜਿਸ ਤਰੀਕੇ ਨਾਲ ਪਹਿਲਾਂ ਹੱਸੋ ਆਣੀ ਆਪਣੇ ਬਚਪਨ ਚ ਲੱਗਾ ਸੀ ਬਚਪਨਾਂ ਦੇ ਵਿੱਚ ਉਸੇ ਤਰ੍ਹਾਂ ਹੀ ਉਹ ਆਪਣਾ ਰੋਹ ਦੇ ਵਿੱਚ ਬੋਲਦਾ ਰਿਹਾ ਔਰ ਉਹ ਜਿਹੜਾ ਉਹਦੇ ਉੱਤੇ ਵੀ ਉਹਨਾਂ ਨੇ ਝੂਠ ਜਿਹੜਾ ਉਹ ਬੋਲਿਆ ਔਰ ਅਗਨੀ ਵੀਰ ਦੇ ਉੱਤੇ ਵੀ ਹੁਣ ਇੱਕ ਉਹਨੇ ਬਾਰ-ਬਾਰ ਕਿਹਾ ਤੁਸੀਂ ਵੀ ਦੇਖਿਆ ਹੁਣ ਕਿ ਜੀ ਮੇਰਾ ਮਾਈਕ ਬੰਦ ਕਰਤਾ ਮੇਰਾ ਬਾਈਕ ਬੰਦ ਕਰਤਾ ਉਹ ਵੀ ਉਹਨੇ ਝੂਠ ਬੋਲਿਆ ਔਰ ਮੈਂ ਜਦੋਂ ਕਹਾ ਉਹ ਟੀਵੀ ਡਿਬੇਟ ਦੇਖ ਰਿਆ ਸੀ ਤੇ ਉਹਦੇ ਵਿੱਚ ਉਹ ਕਹਿ ਰਿਹਾ ਸੀ ਕਿ ਦੇਖੋ ਜੀ ਮੇਰਾ ਟੀਵੀ ਬੰਦ ਰਿਹਾ ਟੀਵੀ ਵੀ ਬੰਦ ਕਰਤਾ ਜਦ ਕਿ ਜਦੋਂ ਟੀਵੀ ਚੱਲਦਾ ਹੁੰਦਾ ਸ਼ਾਰਟ ਲੈਂਦੇ ਇਧਰ ਵੀ ਬੋਲਦਾ ਦਿਖਾਉਂਦਾ ਪਿੱਛੇ ਹਾਲ ਦੇ ਵੀ ਦਿਖਾਉਂਦੇ ਆ ਇਧਰਲੇ ਬਿੱਟੇ ਵੀ ਦਿਖਾਉਂਦੇ ਸਾਰੇ ਜਿੱਦਾਂ ਹੀ ਦੂਸਰੇ ਪਾਸੇ ਕੈਮਰਾ ਚੱਲਦਾ ਉਹ ਦੇਖੋ ਜੀ ਉਹ ਦੇਖੋ ਜੀ ਕੈਮਰਾ ਵੀ ਮੇਰੇ ਤੋਂ ਚੱਕ ਦਿੱਤਾ ਯਾਨੀ ਇੱਕ ਪਾਰਲੀਮੈਂਟ ਦੇ ਵਿੱਚ ਇੱਕ ਲੀਡਰ ਆਫ اپੋਜੀਸ਼ਨ ਹੈ ਜਿਹੜੀ ਇੱਕ ਸੰਵਿਧਾਨਿਕ ਪਦ ਤੇ ਬੈਠਾ ਔਰ ਇੰਨੇ ਹਲਕੇ ਪੰਦੇ ਵਿੱਚ ਜਿਹੜਾ ਆ ਔਰ ਪਿੱਛੇ ਜਿਹੜੀ ਹੋਟਿੰਗ ਉਸੇ ਤਰੀਕੇ ਨਾਲ ਉਹਨਾਂ ਦੀ ਪਾਰਟੀ ਦੇ ਲੋਕ ਕਰ ਰਿਆ ਸੀ ਉਹ ਵੀ ਇੱਕ ਤਰੀਕੇ ਨਾਲ ਲੋਕਾਂ ਨੂੰ ਚੂੜ ਦੱਸਿਆ ਔਰ ਇਹਦੇ ਚ ਕਿਉਂਕਿ ਜਿਹੜਾ ਸਪੀਕਰ ਹੁੰਦਾ ਕੱਲਾ ਹਰ ਵੇਲੇ ਸਪੀਕਰ ਹੀ ਨਹੀਂ ਬੈਠਾ ਰਹਿੰਦਾ ਔਰ ਉਹਦੇ ਚ ਪੂਰੀ ਪੈਨਲ ਹੁੰਦਾ ਸਾਰੀਆਂ ਪਾਰਟੀਆਂ ਦੇ ਨਮਾਇंदे ਹੁੰਦੇ ਆ ਔਰ ਉਹੀ ਬੈਠ ਕੇ ਉਹਨਾਂ ਨੂੰ ਪਤਾ ਹੁੰਦਾ ਕਿ ਉਹ ਦੇਖ ਅੱਜ ਪਹਿਲੀ ਵਾਰ ਨਹੀਂ ਪਾਰਲੀਮੈਂਟ ਚੱਲੀ ਸ਼ੁਰੂ ਤੋਂ ਚੱਲਦੀ ਜਿਸ ਤਰੀਕੇ ਨਾਲ ਹੈ ਉਸੇ ਤਰੀਕੇ ਨਾਲ ਚੱਲਦੀ ਰਹੀ ਔਰ ਸਪੀਕਰ ਦੇ ਕੋਲ ਕੋਈ ਅਧਿਕਾਰ ਨਹੀਂ ਹੁੰਦਾ ਕਿ ਉਹ ਮਾਈਕ ਬੰਦ ਜਿਹਨੂੰ ਸਪੀਕਰ ਆਯਾਜਤ ਦਿੰਦਾ ਕਿ ਤੂੰ ਬੋਲ ਉਹਦਾ ਸਪੀਕਰ ਉਹ ਪਿੱਛੋਂ ਇੱਕ ਸਿਸਟਮ ਹੈ ਆਨ ਹੋ ਜਾਂਦਾ ਪਰ ਇਹਦੇ ਚ ਬਾਰ-ਬਾਰ ਉਹਨੂੰ ਸਪੀਕਰ ਵੱਲੋਂ ਕਹਿਣ ਦੇ ਬਾਵਜੂਦ ਵੀ ਉਹ ਆਪਣਾ ਰੌਲਾ ਜਿਹੜਾ ਆ ਉਹ ਇੱਕ ਸਮਝਦਾਰ ਐਮਪੀ ਵਾਂਗ ਉਹਦਾ ਨਹੀਂ ਸੀ ਰਵਈਆ ਉਹ ਫਿਰ ਉਹੀ ਬਚਕਾ ਨਾ ਜਿਹੜਾ ਉਹ ਇੱਕ ਮਜ਼ਾਕੀ ਜਣੀ ਨਵ ਸਿੱਖਿਆ ਇੱਕ ਤਰੀਕੇ ਦੇ ਨਾਲ ਹੀ ਕਰਦਾ ਰਿਹਾ ਇੱਕ ਉਹਨਾਂ ਨੇ ਇੱਕ ਹੋਰ ਜਿਹੜਾ ਆ ਉਹਦੇ ਤੇ ਇਲਜ਼ਾਮ ਵੀ ਲਗਾਇਆ ਕਿ ਅਯੋਧਿਆ ਮੰਦਰ ਦੇ ਵਿੱਚ ਜਿਹੜੇ ਲੋਕਾਂ ਨੂੰ ਜਿਹੜਾ ਸਾਡੇ ਹਾਰ ਤੱਕ ਅੰਜਰ ਕੇ ਅਸੀਂ ਅਯੋਧਿਆ ਤੋਂ ਜਿੱਤੇ ਹਾਂ ਅਯੋਧਿਆ ਵਿਧਾਨ ਸਭਾ ਤੋਂ ਜਿੱਤੇ ਹਾਂ ਜਿੱਥੇ ਦੀ ਉਹ ਜ਼ਿਕਰ ਕਰ ਰਿਹਾ ਸੀ ਔਰ ਉਹਨੇ ਕਿਹਾ ਕਿ ਜੀ ਉੱਥੋਂ ਤਾਂ ਹਾਰਿਆ ਕਿਉਂਕਿ ਇਹਨਾਂ ਨੇ ਉੱਥੇ ਲੋਕਾਂ ਦੇ ਘਰ ਉਜਾੜੇ ਆ। ਔਰ ਇਹ ਤੁਹਾਨੂੰ ਦੱਸ ਦਿਆਂ ਕਿ ਜਿਹੜੇ ਲੋਕਾਂ ਦੇ ਦੁਕਾਨਾਂ ਸੀਗੀਆਂ ਉੱਥੇ ਕਿਉਂਕਿ ਹਰ ਜਗ੍ਹਾ ਅਸੀਂ ਅੰਮ੍ਰਿਤਸਰ ਇੱਥੇ ਕੋਰੀਡੋਰ ਬਣਾਇਆ ਉੱਥੇ ਵੀ ਉਹਨਾਂ ਨੂੰ ਮੁਆਵਜ਼ਾ ਦੇ ਕੇ ਸੈੱਟ ਹਰੇਕ ਜਗ੍ਹਾ ਅਸੀਂ ਜਦੋਂ ਕਿਤੇ ਡਿਵੈਲਪਮੈਂਟ ਹੁੰਦੀ ਹਰ ਇੱਕ ਜਿਹੜਾ ਬੈਠੇ ਹੁੰਦੇ ਉਹਨਾਂ ਨੂੰ ਮੁਆਵਜ਼ਾ ਦੇ ਕੇ ਅਸੀਂ ਜਿਹੜਾ ਉਹ ਤੋਂ ਹਟਾ ਕੇ ਦੂਸਰੀ ਜਗ੍ਹਾ ਬਿਠਾਉਣੇ ਵੀ ਆ। ਔਰ ਇਹਦੇ ਚ ਲਗਭਗ 4215 ਜਿਹੜੀਆਂ ਦੁਕਾਨਾਂ ਸੀ 4200 ਦੁਕਾਨਾਂ ਨੂੰ ਕਹਿ ਕੇ ਅਸੀਂ 1253 ਕਰੋੜ ਰੁਪਏ ਦਾ ਮੁਆਵਜ਼ਾ ਵੀ ਦਿੱਤਾ ਔਰ ਲੋਕਾਂ ਦੇ ਜਿਹੜੇ ਘਰ ਸੀ ਉਹਨਾਂ ਨੂੰ ਹੋਰ ਦੂਸਰੀ ਜਗ੍ਹਾ ਸ਼ਿਫਟ ਵੀ ਕੀਤਾ ਉਹਨਾਂ ਨੂੰ ਘਰ ਵੀ ਦਿੱਤੇ ਗਏ ਔਰ ਜਿਹੜੀਆਂ ਦੁਕਾਨਾਂ ਦੇ ਮੁਆਵਜ਼ੇ ਸੀ ਉਹਨਾਂ ਦਾ ਬਾਜ਼ਾਰ 'ਚ ਦੂਸਰੀ ਜਗ੍ਹਾ ਉਹਨਾਂ ਦਾ ਹੋਰ ਵੀ ਜਿਹੜੇ ਬਾਕੀ ਵਿਵਸਥਾਵਾਂ ਦਾ ਵੀ ਪ੍ਰਬੰਧ ਕੀਤਾ ਔਰ ਇਹ ਵੀ ਲੋਕਾਂ 'ਚ ਝੂਠ ਬੋਲਿਆ ਗਿਆ ਕਿ ਲੋਕਾਂ ਨੂੰ ਉਜਾੜਿਆ ਗਿਆ ਲੋਕਾਂ ਦਾ ਪੁਨਰਵਾਸ ਜ਼ਰੂਰ ਕੀਤਾ ਕਿਉਂਕਿ ਮੰਦਿਰ ਬਣਾਉਣ ਦੇ ਵਿੱਚ ਜਿਹੜੀ ਉਪਰਿਸਰ ਬਣਾਉਣ ਦੇ ਵਿੱਚ ਜਿਹੜੀ ਲੈਂਡ ਚਾਹੀਦੀ ਸੀ ਔਰ ਲੈਂਡ ਸਰਕਾਰ ਹਮੇਸ਼ਾ ਕਿਤੇ ਨਾ ਕਿਤੇ ਜਾਂ ਕੋਈ ਵੀ ਲੈਂਦੇ ਆ ਔਰ ਉਹਦੇ ਮੁਆਵਜ਼ੇ ਤੇ ਅਸੀਂ ਜਿਹੜੇ ਕਿਤੇ ਵੀ ਕਿਤੇ ਵੀ ਡਵੈਲਪਮੈਂਟ ਹੁੰਦੀ ਹੈ ਤੁਹਾਡੇ ਲੁਧਿਆਣੇ ਚ ਵੀ ਬਹੁਤ ਸਾਰੇ ਪੋਲ ਬਣਦੇ ਹੋਣਗੇ ਸੜਕਾਂ ਬਣਦੀਆਂ ਹੋਣਗੀਆਂ ਰੋਜ਼ ਅਸੀਂ ਦੇਖਦੇ ਆ ਕਿ ਲੈਂਡ ਅਕਵਾਇਰ ਕੀਤੀ ਜਾਂਦੀ ਸਰਕਾਰ ਕਰਦੀ ਔਰ ਉਹਦਾ ਮੁਆਵਜ਼ਾ ਦਿੰਦਾ ਔਰ ਉਹਨੂੰ ਉਜਾੜਿਆ ਨਹੀਂ ਕਹਿ ਸਕਦੇ ਸੀ ਔਰ ਇਹਦੇ ਚ ਜਿਹੜਾ ਇਹ ਵੀ ਉਹਨੇ ਜਿਹੜਾ ਰਾਹੁਲ ਗਾਂਧੀ ਨੇ ਝੂਠ ਬੋਲਿਆ ਔਰ ਉਹਦੇ ਲਈ ਬਕਾਇਦਾ ਸਾਰਿਆਂ ਨੂੰ ਮੁਆਵਜ਼ਾ ਦਿੱਤਾ ਔਰ ਲੋੜ ਤੋਂ ਬਹੁਤ ਵਧ ਵੀ ਦਿੱਤਾ ਤੀਸਰਾ ਜਿਹੜਾ ਉਹਨਾਂ ਦਾ ਝੂਠ ਜਿਹੜਾ ਅਗਲਾ ਝੂਠ ਸੀਗਾ ਚੌਥਾ ਕਿ ਕਿਸਾਨਾਂ ਨੂੰ ਅਸੀਂ ਅਤਵਾਦੀ ਕਿਹਾ ਔਰ ਇਹ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਅਤਵਾਦੀ ਤੁਸੀਂ ਸਾਨੂੰ ਕਹਿ ਰਹੇ ਹੋ ਇਹਦਾ ਤੱਥ ਦੱਸੋ ਕਿੱਥੇ ਔਰ ਉਹਦੇ ਚ ਦੇਸ਼ ਦੇ ਕਾਨੂੰਨ ਜਿਹੜੇ ਗ੍ਰਹਿ ਮੰਤਰੀ ਨੇ ਖੜੇ ਹੋ ਕੇ ਕਿਹਾ ਕਿ ਤੁਸੀਂ ਇਹ ਝੂਠ ਬੋਲ ਰਹੇ ਹੋ ਔਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ ਤੱਥਾਂ ਤੋਂ ਹੱਟ ਕੇ ਕਰ ਰਹੇ ਹੋ ਅਗਰ ਜਾਣ ਤਾਂ ਇਹ ਗੱਲ ਦੇ ਉੱਤੇ ਆਪਣੇ ਤੱਥ ਸਾਬਤ ਕਰੋ ਕਿ ਅਸੀਂ ਕਦੋਂ ਕਿਹਾ ਕਿੱਥੇ ਕਿਹਾ ਔਰ ਨਹੀਂ ਤੇ ਮਾਫੀ ਮੰਗੋ ਪਰ ਉਹਨਾਂ ਦੀ ਇੱਕ ਜਿਹੜੀ ਕਹਿ ਸਕਦੇ ਆ ਕਿ ਮर्यादावां ਨਾ ਦੀ ਚੀਜ਼ ਕੋਈ ਨਹੀਂ ਅਗਰ ਉਹਨਾਂ ਨੇ ਦੂਸਰੇ ਸ਼ਬਦਾਂ ਜਿਗਾਹ ਤੇ ਬੇਸ਼ਰਮੀ ਨਾ ਦੀ ਚੀਜ਼ ਦਾ ਜਿਹੜਾ ਜਿਹੜਾ ਉਹਨਾਂ ਨੇ ਪ੍ਰਦਰshit ਕੀਤੀ ਹੈ ਸੋ ਇਹਦੇ ਵਿੱਚ ਵੀ ਇੱਕ ਹੋਰ ਵੀ ਕਿਹਾ ਕਿ ਐਮਐਸਪੀ ਨਹੀਂ ਦੰਦੇ ਤੁਸੀਂ ਦੱਸੋ ਕਿ ਐਮਐਸਪੀ ਪੰਜਾਬ ਸਾਰੀ ਜਗ੍ਹਾ ਪੂਰੀ ਜਗ੍ਹਾ ਐਮਐਸਪੀ ਪੂਰੀ ਤਰ੍ਹਾਂ ਲਾਗੂ ਆ ਔਰ ਇਹ ਪਹਿਲੀ ਵਾਰ ਹੋਇਆ ਹੈ ਕਿ ਕਮੇਟੀ ਬੈਠੀ ਆ ਔਰ ਉਹਨੇ ਤੈਅ ਕੀਤਾ ਹੈ ਕਿ ਜਿੰਨੀ ਵੀ ਲਾਗਤ ਹੋਏਗੀ ਜਿੰਨੀ ਲਾਗਤ ਹੋਏਗੀ ਉਹਦੀ ਖੇਤੀ ਤੇ ਲਾਗਤ ਆਏਗੀ ਉਹਦਾ 1.5 ਗੁਣਾ ਜਿਹੜਾ ਆ ਉਹ ਐਮਐਸਪੀ ਤੈਅ ਕੀਤੀ ਜਾਏਗੀ ਇਹ ਜਿਹੜੇ ਅੱਜ ਤੋਂ 7-8 ਸਾਲ ਪਹਿਲਾਂ ਜਦੋਂ ਮੋਦੀ ਜੀ ਆਏ ਦਿਓ ਉਹ ਉਹ ਤੈਅ ਕੀਤਾ ਸੀ ਇਸ ਮੁਕਸਰ ਉਹਦਾ ਕਾਰਜਕ੍ਰਮ ਪੰਜਾਬ ਦੇ ਕਿਸਾਨਾਂ ਵੱਲੋਂ ਜਿਹੜਾ ਰੱਖਿਆ ਵੀ ਗਿਆ ਸੀਗਾ ਧੰਨਵਾਦ ਦਾ ਵੀ ਰੱਖਿਆ ਗਿਆ ਸੀ ਜਦੋਂ ਐਮਐਸਪੀ ਦੀ ਜਿਹੜੀ ਬਹੁਤ ਵੱਡੀ ਗਿਣਤੀ ਚ ਵਧਾਇਆ ਗਿਆ ਸੀ ਔਰ ਇਹਦੇ ਤੇ ਵੀ ਦੇਸ਼ ਦੇ ਖੇਤੀ ਮੰਤਰੀ ਜਿਹੜੇ ਆ ਜਿਹੜੇ ਸਾਡੇ Madhya Pradesh ਦੇ ਪੂਰਵ ਮੰਤਰੀ ਸ਼ਿਵਰਾਜ ਚੋਹਾਨ ਜੀ ਉਹਨਾਂ ਨੇ ਵੀ ਇਹਦੇ ਤੇ ਬਾਰ-ਬਾਰ ਖੜੇ ਹੋ ਕੇ ਕਿਹਾ ਕਿ ਤੁਸੀਂ ਝੂਠ ਬੋਲ ਰਹੇ ਹੋ ਲੋਕਾਂ ਨੂੰ ਘੁਮਰਾਹ ਕਰ ਰਹੇ ਹੋ ਔਰ ਅਸੀਂ ਇੱਕ ਵੀ ਦੱਸ ਦਿੰਦੇ ਕਿ ਅਸੀਂ MSP ਤੇ ਲਾਗੂ ਕਰ ਰਹੇ ਨਹੀਂ ਤੇ ਇਹ ਵੀ ਦੱਸ ਦਿਓ ਕਿ ਜਦੋਂ ਕਾਂਗਰਸ ਦੀਆਂ ਸਰਕਾਰਾਂ ਸੀ ਉਦੋਂ ਤੁਸੀਂ ਕੀ ਕਰਦੇ ਸੀ ਉਦੋਂ ਤੁਹਾਡਾ ਭਾ ਕੀ ਸੀ ਉਸ ਵੇਲੇ ਐਮਐਸਪੀ ਕੀ ਸੀ 10 ਰੁਪਏ 20 ਰੁਪਏ ਬਦਾਤੀ ਔਰ ਸਾਡੇ ਵੇਲੇ ਤਾਂ ਸਿੱਧਾ ਹੀ ਉਹਦੀ ਲਕ ਕਮੇਟੀ ਬਣਾਈ ਔਰ ਉਹਨਾਂ ਨੂੰ ਕਿਹਾ ਸੀ ਕਿ ਕਿਸੇ ਨੂੰ ਵੀ ਵਧਾਉਣ ਦੀ ਜੇ ਸਰਕਾਰ ਨਹੀਂ ਵਧਾਏਗੀ ਉਹ ਕਮੇਟੀ ਜੋ ਲਾਗਤ ਆਏਗੀ ਉਸ ਲਾਗਤ ਤੋਂ 1.5 ਗੁਣਾ ਭਾ ਜਿਹੜਾ ਆ ਉਹ ਉਸ ਜਿਹੜਾ ਰੱਖਿਆ ਜਾਏਗਾ ਸੋ ਇਹ ਵੀ ਇੱਕ ਤਰੀਕਾ ਜਿਹੜਾ ਆ ਰਾਹੁਲ ਗਾਂਧੀ ਵੱਲੋਂ ਜਿਹੜਾ ਝੂਠ ਬੋਲਿਆ ਗਿਆ ਔਰ ਝੂਠ ਬੋਲ ਕੇ ਦੇ ਜਿਹੜੀ ਉਸ ਪਦ ਦੀ ਵੀ ਅਸੀਂ ਗਰਮਾਂ ਦਾ ਅਨਾਦਰ ਕੀਤਾ ਹੈ। ਔਰ बार-बार ਜਿਹੜਾ ਸਪੀਕਰ ਸਾਹਿਬ ਦੇ ਉੱਤੇ ਵੀ ਕਰਨਾ। ਔਰ ਸਪੀਕਰ ਸਾਹਿਬ ਵੱਲੋਂ ਵੀ ਇੱਕ ਮਰਿਆਦਾ ਹੁੰਦੀ ਹੈ। ਸਭ ਤੋਂ ਸ੍ਰੇਸ਼ਟ ਜਿਹੜੀ ਪਦ ਹੁੰਦਾ ਆ ਉਸ ਪਾਰਲੀਮੈਂਟ ਦੇ ਵਿੱਚ ਸਪੀਕਰ ਸਾਹਿਬ ਦਾ ਗਿਣਿਆ ਜਾਂਦਾ ਹੈ। ਅੱਜ ਤੱਕ ਮੈਂ ਕਿਸੇ ਨੂੰ ਵੀ ਸਪੀਕਰ ਵੱਲ ਪਿੱਟ ਕਰਕੇ ਬੋਲਦਿਆਂ ਨਹੀਂ ਦੇਖਿਆ। ਮੈਂ ਵੀ ਰਹਿਮ ਜਾਨੀ ਉੱਥੇ ਪਾਰਲੀਮੈਂਟ ਜਿਹੜਾ ਮੰਤਰੀ ਵੀ ਰਿਆਂ ਮर्यादाਵਾਂ ਦਾ ਖਿਆਲ ਰੱਖਦੇ ਰਹੇ ਅਸੀਂ ਵੱਡੇ ਤੋਂ ਵੱਡੇ ਲੀਡਰ ਵੀ ਕੋਈ ਵੀ ਉਹਨਾਂ ਵੱਲ ਪਿੱਠ ਕਰਕੇ ਨਹੀਂ ਬੋਲਦਾ ਰਿਹਾ ਬੋਲਿਆ ਪਰ ਕੱਲ ਜਿਹੜਾ ਸੀ ਸਪੀਕਰ ਵੱਲੋਂ बार-बार ਇਹ ਕਹਿਣ ਦੇ ਬਾਵਜੂਦ ਵੀ ਕਿ ਪਿੱਠ ਦੇ ਵੱਲ ਇਧਰ ਵੱਲ ਪਿੱਠ ਕਰਕੇ ਨਾ ਬੋਲਿਆ ਜਾਵੇ ਔਰ ਇਹਦਾ ਮਾਨ ਸਨਮਾਨ ਕੀਤਾ ਜਾਵੇ ਪਰ ਉਸ ਵਿਅਕਤੀ ਨੂੰ ਸ਼ਾਇਦ ਇਸ ਦੀ ਸਮਝ ਜਾਂ ਆਈ ਨਹੀਂ ਜਾਂ ਸਮਝਣਾ ਨਹੀਂ ਚਾਹੁੰਦੇ ਜਾਂ ਉਹ ਹੱਲੇ ਵੀ ਮੰਦਬੁੱਧੀ ਵਾਲਾ ਹੀ ਪਰਿਚੈ ਜਿਹੜਾ ਦੇਣਾ ਚਾਹੁੰਦੇ ਆ। ਸੋ ਇਹਦੇ ਨਾਲ ਜਿਹੜੀ ਹੁਣ ਜਿੱਥੇ ਤੱਕ ਉਹ ਸਾਨੂੰ ਸੰਵਿਧਾਨ ਦੀਆਂ ਤੁਸੀਂ ਦਿਖਾਓ ਕਾਪੀਆਂ ਵੀ ਦਿਖਾਉਂਦੇ ਰਿਹਾ। ਦੂਸਰੇ ਨੂੰ ਅਸੀਂ ਸੰਵਿਧਾਨ ਬਚਾਉਣ ਦੀ ਗੱਲ ਕਰਦੇ ਆਂ ਔਰ ਕੱਲ ਜੇ ਦੇਖਿਆ ਜਾਵੇ ਤਾਂ ਕਿਤੇ ਵੀ ਸੰਵਿਧਾਨ ਦੀ ਮर्यादा ਦਾ ਖਿਆਲ ਕਰਦੇ ਹੋਏ ਕੋਈ ਰਾਹੁਲ ਗਾਂਧੀ ਜੀ ਨੇ ਕੋਈ ਆਪਣਾ ਜਿਹੜਾ ਭਾਸ਼ਣ ਦੇ ਰਿਹਾ ਸੀ ਐਸਾ ਕਿਤੇ ਨਹੀਂ ਸੀ ਲੱਗਾ। ਅਪ ਮਾ ਜਾਨੀ ਕਾਨੂੰਨ ਦੀਆਂ ਵੀ ਆਪਣੇ ਬਾਰ-ਬਾਰ ਸਰਕਾਰ ਵੱਲੋਂ ਮੰਤਰੀਆਂ ਵੱਲੋਂ ਐਮਪੀਆ ਵੱਲੋਂ ਪੁਆਇੰਟ ਆਫ ਆਰਡਰ ਵੀ ਔਰ ਧਾਰਾਵਾਂ ਵੀ ਦਸੀਆਂ ਗਈਆਂ ਵੀ ਕਿਸ ਕਿਸ ਧਾਰਾ ਦੇ ਵਿੱਚ ਤੁਹਾਨੂੰ ਇਹ ਕਿਹਾ ਜਾਂਦਾ ਕਿ ਇਹ ਤੁਸੀਂ ਝੂਠ ਬੋਲ ਰਹੇ ਹੋ ਆ ਗਲਤ ਕਹਿ ਰਹੇ ਹੋ ਆਪਮਾਨ ਕਰ ਰਹੇ ਹੋ ਪਰ ਫਿਰ ਵੀ ਉਹਦੇ ਤੇ ਨਹੀਂ ਸੀ ਪਰ ਇਹ ਤਾਂ ਕਿਉਂਕਿ ਕਹਿਣਾ ਤਾਂ ਉਸ ਸੰਵਿਧਾਨ ਬਚਾਉਣ ਲਈ ਅਸੀਂ ਆਏ ਸੀ ਪਰ ਸਭ ਤੋਂ ਜ਼ਿਆਦਾ ਅਗਰ ਕਿਸੇ ਨੇ ਅਨਾਦਰ ਕੀਤਾ ਸੰਵਿਧਾਨ ਦਾ ਤਾਂ ਉਹ ਕਾਂਗਰਸ ਦੀ ਪਾਰਟੀ ਹੈ ਨਹੀਂ ਤਾਂ ਜਦੋਂ ਯੂਪੀਆ ਦੀ ਸਰਕਾਰ ਸੀ ਅਸੀਂ ਸਾਰੇ ਜਾਣਦੇ ਹਾਂ ਦੀ ਪ੍ਰਧਾਨ ਮੰਤਰੀ ਕੌਣ ਸੀ? ਮਨਮੋਹਨ ਸਿੰਘ ਜੀ। ਪਰ ਉਥੇ ਨੈਸ਼ਨਲ ਐਡਵਾਈਜ਼ਰੀ ਕਮੇਟੀ ਬਣਾਤੀ। ਨੈਸ਼ਨਲ ਐਡਵਾਈਜ਼ਰੀ ਕਮੇਟੀ ਜਿਹੜੀ ਬਣਾਈ ਸੀ ਔਰ ਉਹਦੇ ਨਾਲ ਜਿਹੜਾ ਉਹਦੇ ਤੇ ਪ੍ਰਧਾਨ ਕੌਣ ਸੀ? ਸੋਨੀਆ ਗਾਂਧੀ। ਭਾਵ ਸਰਕਾਰ ਨੂੰ ਚਲਾਉਣ ਵਾਲੀ ਕੌਣ ਸੀ? ਸੁਪਰ ਪ੍ਰਧਾਨ ਮੰਤਰੀ ਉਹ ਸੋਨੀਆ ਗਾਂਧੀ ਸੀ। ਜਦਕਿ ਕੋਈ ਸੰਵਿਧਾਨਿਕ ਉਹ ਪਰੰਪਰਾਵਾਂ ਨਹੀਂ ਸੀ। ਗੈਰ ਸंवਿਧਾਨਿਕ ਅਰਸਵਿਧਾਨੀਅਤ ਜੀਆਂ ਉਡਾਉਣ ਦਾ ਕੰਮ ਜਿਹੜਾ ਔਰ ਉਹ ਕਰਦੇ ਰਹੇ ਔਰ ਸਾਨੂੰ ਉਹ ਸੰਵਿਧਾਨ ਦਾ ਜਿਹੜੇ ਕਾਪੀ ਸਿਰਫ ਦਿਖਾ ਦਿਖਾ ਕੇ ਵਿੱਚੋਂ ਪੜਿਆ ਨਹੀਂ ਸਮਝਿਆ ਨਹੀਂ ਸਮਝਾਇਆ ਨਹੀਂ ਜਦਕੀ ਪੁੱਛਦੇ ਸੀ ਕਿ ਸੰਵਿਧਾਨ ਦੀ ਧਾਰਾ ਕਿਹੜੀ ਦਿਖਾ ਦਿਓ ਕਾਪੀ ਜਰੂਰ ਦਿਖਾਉਂਦੇ ਰਹੇ ਪਰ ਸੰਵਿਧਾਨ ਦੀ ਮਰਿਆਦਾ ਕੀ ਆ ਮੰਨਣਾ ਕੀ ਆ ਦਾ ਮਤਲਬ ਕੀ ਆ ਸ਼ਾਇਦ ਉਹ ਨਹੀਂ ਸਮਝ ਪਾਏ ਔਰ ਇਸੇ ਤਰ੍ਹਾਂ ਹੀ ਅੱਗੇ ਚੱਲੀਏ ਕਿ ਇੰਦਰਾ ਗਾਂਧੀ ਦੇ ਵੇਲੇ ਜਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਕਿ ਜਿੰਨੀਆਂ ਵੀ ਨੈਸ਼ਨਲ ਏਜੰਸੀਆਂ ਸੀਗੀਆਂ ਚਾਹੇ ਉਹ ਸੰਸਦ ਦੀ ਸੀ ਨਿਆਇ ਪ੍ਰਣਾਲੀ ਸੀ ਨੌਕਰਸ਼ਾਈ ਸਾਰੀਆਂ ਦੀਆਂ ਧਜੀਆਂ ਉਡਾਈਆਂ ਇੱਥੋਂ ਤੱਕ ਕਿ ਐਮਰਜੈਂਸੀ ਦਾ ਦੌਰ ਵੀ ਅਸੀਂ ਸਾਰੇ ਦੇਖਦੇ ਆ ਕਿ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਇੰਦਰਾ ਗਾਂਧੀ ਜਿਹੜੀ ਆ ਉਹ ਹੁਣ ਅਯੋਗ ਕੈਂਡੀਡੇਟ ਦਿੱਤੀ ਪ੍ਰਧਾਨ ਮੰਤਰੀ ਨੂੰ ਜੋ ਕਰਤਾ ਤਾਂ ਉਹਨੇ ਜਾ ਕੇ ਐਮਰਜੈਂਸੀ ਲਾ ਦਿੱਤੀ ਇਹ ਸਾਰਾ ਕੁਝ ਅਸੀਂ ਦੇਖਿਆ ਸੋ ਇਹ ਸੰਵਿਧਾਨਿਕ ਨਾ ਦੀ ਚੀਜ਼ ਉਹਨਾਂ 'ਚ ਕਿਤੇ ਨਹੀਂ ਹੈ ਔਰ ਨਾ ਹੀ ਉਹਨਾਂ 'ਚ ਜਿਹੜੀ ਜਿਹੜੀ ਦੇਸ਼ ਦੀ ਸੰਸਕ੍ਰਿਤੀ ਦੇ ਅਨੁરૂਪ ਵੀ ਉਹਨਾਂ 'ਚ ਕੋਈ ਸੰਸਕਾਰ ਹੈ ਐਸਾ ਵੀ ਸਾਨੂੰ ਕਿਤੇ ਦਿਖਾਈ ਨਹੀਂ ਦਿੰਦਾ ਹੁਣ ਜਿਹੜੀ ਮੈਂ ਅਗਲੀ ਗੱਲ ਕਰਨਾ ਚਾਹੁੰਦਾ ਕਿਉਂਕਿ ਸੰਸਦ ਦੀ ਗਰਮਾਂ ਦਾ ਅਪਮਾਨ ਹੈ 2004 ਤੋਂ ਲੈ ਕੇ ਰਾਹੁਲ ਗਾਂਧੀ ਜੀ ਪਾਰਲੀਮੈਂਟ 'ਚ ਬੜਾ ਕੁਝ ਸਿੱਖਣ ਨੂੰ ਲੋਕਾਂ ਨੂੰ ਮਿਲਦਾ ਮੈਂ ਵੀ ਜਦੋਂ ਨਵਾਂ ਨਵਾਂ ਗਿਆ ਸੀ ਬਹੁਤ ਸਾਰੀਆਂ ਚੀਜ਼ਾਂ ਦੇ ਇੱਥੇ ਕਿਸੇ ਵੀ ਸੁਣਾਇਆ ਕਿ ਉੱਥੇ ਤੋਂ ਕੀ ਸਿੱਖਣ ਨੂੰ ਮਿਲਿਆ ਉੱਥੋਂ ਕੀ ਸਿੱਖਣ ਨੂੰ ਮਿਲਿਆ ਪਰ ਜਿਹੜਾ ਹੱਲੇ ਤੱਕ ਜਿਸ ਤਰੀਕੇ ਦਾ ਰਵਈਆ ਸੀ ਉਹ ਪਹਿਲਾਂ ਬਚਕਾਨਾ ਉਹ ਨੌ ਸਿੱਖਿਆ ਮਯਾ ਕੀਆ ਗਿਆ ਉਹਦੇ ਚ ਕਿਤੇ ਵੀ ਵਿਵਹਾਰ ਚ ਤਬਦੀਲੀ ਨਹੀਂ ਆਈ ਜਦਕਿ ਹੁਣ ਇਹ ਸੋਚਣਾ ਚਾਹੀਦਾ ਕਿ ਉਹ ਦੇਸ਼ ਦੇ ਵਿੱਚ ਆਪੋ ਜੀਸ਼ਨ ਦੀ ਸਰ ਸ੍ਰੇਸ਼ਟ ਕੁਰਸੀ ਦੇ ਉੱਤੇ ਬੈਠੀ ਹੈ ਔਰ ਉਹਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਔਰ ਗੰਭੀਰਤਾ ਦੇ ਨਾਲ ਲੈ ਕੇ ਉਸ ਦਾ ਗਰਮਾ ਦਾ ਜਿਹੜਾ ਜਿਹੜਾ ਉਹਨੂੰ ਆਪਣੇ ਆਚਰਣ ਚ ਵੀ ਲਿਆਉਣਾ ਚਾਹੀਦਾ ਉਸ ਗੰਭੀਰਤਾ ਨੂੰ ਉਹ ਕਿਤੇ ਦਿਖਾਈ ਨਹੀਂ ਦੇ ਰਿਹਾ ਸੀ ਹੁਣ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਪੀੜ ਦੇ ਉੱਤੇ ਜਿਹੜਾ ਉਹਨਾਂ ਨੇ ਬਾਰ ਬਾਰ ਅਪਮਾਨ ਕੀਤਾ ਉਹਨੂੰ ਬਾਰ ਬਾਰ ਟੋਕਣ ਦੇ ਬਾਵਜੂਦ ਵੀ ਉਹਨੂੰ ਦੱਸਣ ਦੇ ਬਾਵਜੂਦ ਵੀ ਔਰ ਕਾਨੂੰਨ ਦੇ ਕਈ ਵੀ ਪਹਿਲੂ ਕਿਹੜੀ ਧਾਰਾ 'ਚ ਤੁਸੀਂ ਆ ਗੱਲ ਨਹੀਂ ਕਰ ਸਕਦੇ ਕਿਹੜੀ ਧਾਰਾ 'ਚ ਤੁਸੀਂ ਆ ਗੱਲ ਕਰ ਸਕਦੇ ਹੋ ਉਹਦੇ ਦੱਸਣ ਦੇ باوجود ਵੀ ਉਹਨਾਂ ਨੇ ਇੱਕ ਤਰੀਕੇ ਦਾ ਉਹਦੀ ਗਰਮਾ ਦਾ ਅਪਮਾਨ ਕੀਤਾ ਅਸੀਂ ਵੀ ਜਦੋਂ ਜਾਂਦੇ ਜਿੱਦਾਂ ਮੈਂ ਪਹਿਲਾਂ ਗਿਆ ਕਿ ਅਸੀਂ ਵੀ ਨਵੇਂ ਸੀਗੇ ਬਹੁਤ ਕੁਝ ਪੁਰਾਣਿਆਂ ਕੋਲੋਂ ਸਿੱਖਦਾ ਸੀ ਇਹ ਨਹੀਂ ਕਿ ਅਸੀਂ ਆਪਣੀ ਪਾਰਟੀ ਦੇ ਲੋਕਾਂ ਤੋਂ ਸਿੱਖਦੇ ਸੀ ਅਸੀਂ ਦੂਸਰੇ ਦੀ اپੋਜੀਸ਼ਨ ਦੇ ਜਿਹੜੇ ਵੱਡੇ ਵੱਡੇ ਲੀਡਰ ਸੀ ਉਹਨਾਂ ਦੇ ਬੋਲਣ ਦੇ ਤਰੀਕੇ ਨਾਲ ਉਹਨਾਂ ਦੀ ਮਰਿਆਦਾਵਾਂ ਦੇ ਤਰੀਕੇ ਨੂੰ ਕਿਉਂਕਿ ਅਸੀਂ ਦੇਖਦੇ ਸੀ ਕਿ ਜਦੋਂ ਕੋਈ ਗਲਤ ਹੁੰਦਾ ਸੀ ਤਾਂ ਉਹਨਾਂ ਦਾ ਲੀਡਰ ਖੜਾ ਹੋ ਕੇ ਮਾਫੀ ਵੀ ਮੰਗਦਾ ਸੀ ਤੇ ਜਦੋਂ ਕਹਿੰਦੇ ਸੀ ਕਿ ਸਾਨੂੰ ਬੜਾ ਇੱਕ ਅਜੀਬ ਲੱਗਦਾ ਸੀ ਪਰ ਉਹ ਕਹਿੰਦੇ ਸੀ ਕਿ ਅਸੀਂ ਜਿਹੜੀ ਪਾਰਲੀਮੈਂਟ ਦੀ ਹੈ ਗਰਮਾ ਨੂੰ ਬਰਕਰਾਰ ਰੱਖਣਾ ਹੈ ਉਹਨਾਂ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਮੈਨੂੰ ਮੈਨੂੰ ਖੁਦ ਵੀ ਕਿ ਗਰਮਾ ਕਿਸ ਤਰੀਕੇ ਨਾਲ ਰੱਖਣੀ ਹੈ ਉਹ ਚੀਜ਼ਾਂ ਸਾਨੂੰ ਸਿੱਖਣ ਨੂੰ ਜਿਹੜੇ ਮਿਲਿਆ ਸੀ ਪਰ ਰਾਹੁਲ ਗਾਂਧੀ ਆਪ ਵੀ ਨਹੀਂ ਸਿੱਖ ਪਾਏ ਦੂਸਰਿਆਂ ਨੂੰ ਹੁਣ ਇਸ ਵਾਰ ਜਿਹੜੇ ਆ ਬਹੁਤ ਵੱਡੀ ਗਿਣਤੀ ਦੇ ਵਿੱਚ ਨਵੇਂ ਸੰਸਦ ਆਏ ਆ ਲਗਭਗ 282 ਸੰਸਦ ਜਿਹੜੇ ਆ ਉਹ ਪਹਿਲੀ ਵਾਰ ਜਾਨੀ ਆਏ ਆ ਬਾਕੀ ਦਿੱਤੇ ਲੋਕ ਹੋਣੇ ਔਰ ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਦੇਖਣਾ ਹੁੰਦਾ ਕਿਉਂਕਿ ਉਹਨਾਂ ਦੇ 99 ਆਏ ਤਾਂ ਪਹਿਲਾਂ 50 55 ਤੋਂ ਵੱਧ ਕੇ ਇੱਥੇ ਤੱਕ ਪਹੁੰਚੇ ਤਾਂ ਮੈਚੂਰੀ ਕਿ 40 45 ਉਹਨਾਂ ਦੇ ਵੀ ਨਵੇਂ ਆਏ ਆ ਉਹਨਾਂ ਨੇ ਵੀ ਇਹਨਾਂ ਨੂੰ ਇਹਨਾਂ ਦੇ ਆਚਰਣ ਤੋਂ ਸਿੱਖਣਾ ਹੁੰਦਾ ਸੋ ਉਹਨਾਂ ਦਾ ਜਦੋਂ ਲੀਡਰ ਵੀ اپੋਜੀਸ਼ਨ ਦਾ ਇਦਾਂ ਦੀ ਗੱਲ ਕਰੇ ਅਪਮਾਨ ਕਰੇ ਬੇਇੱਜ਼ਤ ਕਰੇ ਉਹ ਉਸ ਤਰੀਕੇ ਦੇ ਨਾਲ ਜਿਹੜਾ ਉਹ ਕੀ ਸਿੱਖਣਗੇ ਪਹਿਲਾਂ ਅਸੀਂ ਦੇਖਦੇ ਰਹੇ ਕਿ ਲੋਕ ਅਡਵਾਨੀ ਜੀ ਦੀ ਐਗਜ਼ਾਮਪਲ ਦਿੰਦੇ ਰਹੇ ਅਟਲ ਜੀ ਦੀ ਐਗਜ਼ਾਮਪਲ জর্জ ਫਰਨਾਂਡੀਜ਼ ਦੀਆਂ ਹੋਰ ਬੜੇ ਬੜੇ ਲੀਡਰਾਂ ਦੀਆਂ ਆਪੋਜੀਸ਼ਨ ਦੇ ਲੀਡਰਾਂ ਦੀਆਂ ਵੀ ਮੈਂ ਬੜੀਆਂ ਆਂਦੀਆਂ ਅਸੀਂ ਜਦੋਂ ਬੈਠਦੇ ਸੀ ਤੀਵੰਦਨ ਸੈਂਟਰ ਹਾਲ ਚ ਜਾ ਕੇ ਦੂਸਰੇ ਆਪੋਜੀਸ਼ਨ ਦੇ ਲੀਡਰਾਂ ਨੂੰ ਵੀ ਗੱਲ ਕਰਦੇ ਸੀ ਔਰ ਮੈਂ ਜੇ ਨਾ ਜਦੋਂ ਮੰਤਰੀ ਬਣਨ ਤੋਂ ਪਹਿਲਾਂ ਜਿਹਨਾਂ ਕਮੇਟੀਆਂ ਦੇ ਹਰ ਮੈਂਬਰ ਜਿਹੜਾ ਤੋਂ ਹੁੰਦਾ ਤਾਂ ਮੈਂ ਵੀ ਦੂਸਰੀ ਜਿਹੜੇ ਕਮੇਟੀਆਂ ਦਾ ਮੈਂਬਰ ਸੀ ਉਹਦੇ ਚੇਅਰਮੈਨ ਜਿਹੜੇ ਸੀ ਉਹ ਕਾਂਗਰਸ ਦੇ ਸੀਗੇ ਜਾਂ ਦੂਸਰੀਆਂ ਪਾਰਟੀਆਂ ਦੇ ਸੀ ਔਰ ਉਹਨਾਂ ਨੇ ਬੈਠ ਕੇ ਡਿਸਕਸ ਕਰਕੇ ਉਹਨਾਂ ਕੋ ਸਿੱਖਦੇ ਹੁੰਦੇ ਸੀ ਆਪਾਂ ਕਰਨਾ ਕੀ ਇਹਦੇ ਚ ਸੋ ਅੱਜ ਜਿਹੜਾ ਆ ਉਹ ਦੂਸਰਿਆਂ ਦੇ ਲਈ ਕੀ ਪ੍ਰੇਰਣਾ ਦੇਗਾ ਆਪਣੇ ਜਿਹੜੇ ਨਵੇਂਆਂ ਨੂੰ ਕੀ ਪ੍ਰੇਰਣਾ ਦੇਗਾ ਇਹ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਉਸ ਦੀਆਂ ਮਰਿਆਦਾਵਾਂ ਦਾ ਖਿਆਲ ਕੌਣ ਕਰੇਗਾ ਇਹ ਜਿਹੜੀ ਦੇਖਣ ਵਾਲੀ ਗੱਲ ਆ ਸੋ ਮੈਂ ਤੇ ਇਹ ਕਹਾਂਗਾ ਕਿ ਨੰਬਰ 1 ਤੇ ਕਿ ਹੁਣ ਉਹਨਾਂ ਨੂੰ ਆਪਣੀਆਂ ਬਚਕਾਨਾ ਹਰਕਤਾਂ ਛੱਡ ਦੇਣੀਆਂ ਚਾਹੀਦੀਆਂ ਕਿਉਂਕਿ ਹੁਣ ਉਹ ਇੱਕ ਸੰਵਿਧਾਨਿਕ ਪਦ ਦੇ ਉੱਤੇ ਨੇ ਔਰ ਉਸ ਸੰਵਿਧਾਨਿਕ ਪਦ ਦਿੱਤੇ ਤੇ ਔਰ ਸਭ ਤੋਂ ਵੱਡਾ ਜੇ ਕਹਦੀ ਆਪੋਜੀਸ਼ਨ ਦੇ ਕੋਲ ਉਹੀ ਲੀਡਰ ਆਫ ਦਾ ਹਾਊਸ ਜਿਹੜਾ ਹੈਗਾ ਔਰ ਲੋਕ ਉਹਦੇ ਵੱਲ ਦੇਖਦੇ ਹੁੰਦੇ ਦੁਨੀਆ ਉਹਦੇ ਵੱਲ ਦੇਖਦੀ ਆ ਔਰ ਉਹਨਾਂ ਦੀਆਂ ਹਰਕਤਾਂ ਦੇ ਨਾਲ ਜਿੱਥੇ ਉਹਦੀ ਇੰਤਮ ਪੋਜੀਸ਼ਨ ਹੋਏਗੀ ਉਹਦੀ ਪਾਰਟੀ ਦੀ ਪੋਜੀਸ਼ਨ ਖਰਾਬ ਹੋਏ ਉਥੇ ਦੇਸ਼ ਦੀ ਗਰਮਾਂ ਦੇ ਉੱਤੇ ਵੀ ਸਵਾਲ ਕਈ ਵਾਰੀ ਉੱਠਦੇ ਨੇ ਔਰ ਇਹਨੂੰ ਉਸ ਚੀਜ਼ ਦਾ ਛਾਲ ਰੱਖਣਾ ਚਾਹੀਦਾ ਔਰ ਜਿੰਨੇ ਵੀ ਉਹਨੇ ਝੂਠ ਬੋਲੇ ਨੇ ਜਾਂ ਤਾਂ ਉਹ ਪਾਰਲੀਮੈਂਟ ਦੇ ਵਿੱਚ ਉਹ ਸਾਬਤ ਕਰੇ ਔਰ ਨਹੀਂ ਤਾਂ ਉਹਦੀ ਜਿਹੜੀ ਸਾਡੇ ਮੰਗ ਕੀਤੀ ਗਈ ਉਹਦੀ ਮਾਫੀ ਮੰਗੇ ਇਹ ਜਿਹੜੀ ਉਸ ਪੰਦੀ ਗਰਮਾ ਦਾ ਖਿਆਲ ਰੱਖਣ ਦੀ ਲੋੜ ਔਰ ਇਸ ਤਰੀਕੇ ਦੇ ਤੇ ਬਾਕੀਆਂ ਨੂੰ ਵੀ ਪਾਰਟੀਆਂ ਨੂੰ ਜਿੱਥੇ ਉਹਨਾਂ ਨੇ ਹਿੰਦੁਸਤਾਨ ਦੀ ਸੰਸਕ੍ਰਿਤੀ ਨੂੰ ਹਿੰਦੂ ਧਰਮ ਦੀ ਜਿਹੜੀ ਸਾਡੇ ਉਹਨਾਂ ਦੀ ਮर्यादाਵਾਦ ਕੀਤਾ ਔਰ ਸਾਡੀ ਜਿਹੜੀ ਭਾਈਚਾਰਕ ਸਾਂਝ ਦਾ ਔਰ ਚਾਹੇ ਉਹ ਹਿੰਦੂ ਸਿੱਖ ਇੱਕ ਤਰ੍ਹਾਂ ਮੁਸਲਮਾਨ ਸਿੱਖ ਸਾਰਿਆਂ ਦੀ ਇਕਤਾ ਦੇ ਉੱਤੇ ਵੀ ਜਿਹੜਾ ਕੁਝ ਨਾ ਕੋਈ ਸਵਾਲ ਉਠਾਏ ਲਗਾਤਾਰ ਉਹਨਾਂ ਨੇ ਸਵਾਲ ਖੜੇ ਕੀਤੇ ਮੈਂ ਤੁਹਾਨੂੰ ਸ਼ਾਇਦ ਮੇਰੀ ਗੱਲ ਸੁਣੀ ਨਹੀਂ ਕਿ ਪਾਰਲੀਮੈਂਟ ਦੇ ਵਿੱਚ ਰਾਜਨਾਥ ਜੀ ਨੇ ਖੜੇ ਹੋ ਕੇ ਕਿਹਾ ਕਿ ਤੁਸੀਂ ਰਾਹੁਲ ਜੀ ਝੂਠ ਬੋਲ ਰਹੇ ਹੋ ਜਿੰਨੇ ਵੀ ਸ਼ਹੀਦ ਹੁੰਦੇ ਨੇ ਜਿਨ੍ਹਾਂ ਦੀ ਸਰਕਾਰੀ ਕੰਮ ਦੇ ਉੱਤੇ ਸ਼ਹਾਦਤ ਹੁੰਦੀ ਨੇ ਕੇਂਦਰ ਸਰਕਾਰ ਵੱਲੋਂ 1 ਕਰੋੜ ਰੁਪਇਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ ਹੈ